ਸਾਰੇ ਜਣੇ ਸੱਜੇ ਪਾਸੇ ਜ਼ਰੂਰ ਆ ਜਾਓ, ਜਿੰਨੇ ਵੀ ਜਾਣੇ ਖੜੇ ਹੋ, ਇੱਧਰ ਆ ਜਾਓ ਪਲੀਜ਼। ਸੋ ਐਮਐਲਏ ਪਟਿਆਲਾ ਸਰਦਾਰ ਅਜੀਤਪਾਲ ਸਿੰਘ ਕੋਹਲੀ ਸਾਹਿਬ ਜੀ, ਸਾਡੇ ਜੋਤੀ ਕੋਹਲੀ ਜੀ, ਸਾਡੇ ਬੜੇ ਪੁਰਾਣੇ ਸੀਨੀਅਰ ਐਮਸੀ ਪਲ ਦੀ ਗਵਾਹੀ ਭਰ ਰਹੇ ਆ।
Hello.
ਖੰਡਾ ਚੌਕ ਅਸੀਂ ਲੋਕ ਅਰਪਿਤ ਕੀਤਾ ਜੀ। ਆਪ ਸਾਰਿਆਂ ਨੂੰ ਇਸ ਸੁਭਾਗੇ ਸਮੇਂ ਤੇ ਲੱਖ ਲੱਖ ਵਧਾਈ। ਮੈਂ ਵਿਸ਼ੇਸ਼ ਤੌਰ ਤੇ ਦੁਬਾਰਾ ਧੰਨਵਾਦ ਕਰਦਾ ਐਮਐਲਏ ਪਟਿਆਲਾ ਸਰਦਾਰ ਅਜੀਤਪਾਲ ਸਿੰਘ ਕੋਹਲੀ ਸਾਹਿਬ ਦਾ, ਨਗਰ ਨਿਗਮ ਪਟਿਆਲਾ।
ਦੱਸ ਦਿਓ ਜੀ ਖੰਡਾ ਚੌਂਕ ਦਾ।
ਇੱਥੋਂ ਸਿੱਖ ਸੰਗਤਾਂ ਦੀ ਬਹੁਤ ਚਿਰ ਤੋਂ ਡਿਮਾਂਡ ਸੀ। ਇਹਦੇ ਵਿੱਚ ਦੋ ਇਸ਼ੂ ਸੀਗੇ। ਇੱਕ ਤਾਂ ਉਹ ਚਾਹੁੰਦੇ ਸੀ ਵੀ ਇੱਕ ਧਾਰਮਿਕ ਸਮਾਰਕ ਇੱਥੇ ਬਣ ਜਾਵੇ, ਕਿਉਂਕਿ ਇਹ ਇਮੀਡੀਏਟ ਵਿਸਿਨਿਟੀ ਆਫ ਗੁਰਦੁਆਰਾ ਮੋਤੀ ਬਾਗ ਸਾਹਿਬ ਇਹ ਜਗ੍ਹਾ ਸੀ। ਦੂਸਰਾ, ਇੱਥੇ ਟ੍ਰੈਫਿਕ ਦਾ ਵੀ ਬੜਾ ਇੱਕ ਇਸ਼ੂ ਬਣਿਆ ਹੋਇਆ ਸੀ ਵੀ ਇਹ ਹੈਜ਼ਰਡਸ ਚੌਂਕ ਸੀਗਾ ਜੀ, ਇੱਥੇ ਅਕਸਰ ਐਕਸੀਡੈਂਟ ਹੁੰਦੇ ਸੀ। ਹੁਣ ਚੌਂਕ ਬਣਨ ਦੇ ਨਾਲ ਜਿਹੜਾ ਹੈ ਉਹ ਵੀ ਜਿਹੜਾ ਹੈ ਐਕਸੀਡੈਂਟਸ ਹੋਣੇ ਨੇ ਉਹ ਟਲ ਜਾਣਗੇ ਜੀ। ਤੇ ਅੱਜ 350 ਸਾਲਾ ਹਿੰਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਬੇਨਤੀ ਕੀਤੀ ਸੀ ਮੇਅਰ ਸਾਹਿਬ ਨੂੰ, ਔਰ ਇਹਨਾਂ ਨੇ ਦੇਖੋ ਰਿਕਾਰਡ ਟਾਈਮ ਦੇ ਵਿੱਚ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਮਾਰਕ ਜਿਹੜਾ ਹੈ ਬਣਾਇਆ। ਆਪਣੇ ਆਪ ਦੇ ਵਿੱਚ ਇਹਨਾਂ ਦੀ ਲਗਨ, ਇਹਨਾਂ ਦੀ ਨਿਸ਼ਠਾ ਦਾ ਵੀ ਜਿਹੜਾ ਹੈ ਇਹ ਪ੍ਰਤੀਕ ਹੈ ਵੀ ਇਹਨਾਂ ਨੇ ਬਹੁਤ ਜਲਦੀ ਜਿਹੜਾ ਹੈ ਸਿੱਖ ਸੰਗਤਾਂ ਦੀ ਜਿਹੜੀ ਡਿਮਾਂਡ ਨੂੰ ਉਹ ਜਿਹੜਾ ਹੈ ਸਿਰ ਮੱਥੇ ਪ੍ਰਵਾਨ ਕਰਕੇ ਅੱਜ ਇਹ ਸ਼ਹਿਰ ਵਾਸੀਆਂ ਨੂੰ ਅਸੀਂ ਇਹ ਚੌਂਕ ਸਮਰਪਿਤ ਕੀਤਾ ਹੈ।
ਸ਼੍ਰੋਮਣੀ ਕਮੇਟੀ ਵੱਲੋਂ ਬਣਾਇਆ ਗਿਆ, ਪੰਜਾਬ ਸਰਕਾਰ ਵੱਲੋਂ ਜੀ?
ਪੰਜਾਬ ਸਰਕਾਰ ਵੱਲੋਂ ਜੀ।
ਸ਼੍ਰੋਮਣੀ ਕਮੇਟੀ ਦਾ ਕੋਈ
ਸੋ ਨਹੀਂ, ਉਹਨਾਂ ਦਾ ਨਹੀਂ।
ਕੋਈ ਯੋਗਦਾਨ?
ਨਹੀਂ, ਯੋਗਦਾਨ ਇਸ ਤਰ੍ਹਾਂ ਵੀ ਸਿੱਖ ਸੰਗਤ, ਦੇਖੋ, ਐਸਜੀਪੀਸੀ ਵੀ ਜਿਹੜੀ ਹੈ ਉਹ ਵੀ ਸੰਗਤ ਦੇ ਰੂਪ ਦੇ ਵਿੱਚ ਅਸੀਂ ਸਾਰੇ ਇੱਥੇ ਵਿਚਰੇ ਹਾਂ ਅੱਜ। ਤੇ ਜਿਹੜਾ ਹੈ ਇਸ ਸ਼ਹਿਰ ਨੂੰ, ਸ਼ਹਿਰ ਵਾਸੀਆਂ ਨੂੰ, ਨਾਨਕ ਨਾਮ ਲੇਵਾ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਸਮਰਪਿਤ ਕੀਤਾ ਜੀ।
ਕੋਹਲੀ ਸਾਹਿਬ, ਸ਼ਹਿਰ 'ਚ ਹੋਰ ਵੀ ਐਸੇ ਪ੍ਰੋਜੈਕਟ ਆ ਰਹੇ ਨੇ, ਜਿਸ ਤਰ੍ਹਾਂ ਕਾਲੀ ਮਾਤਾ ਮੰਦਿਰ ਦਾ ਹੋ ਗਿਆ, ਇਹ ਹੋ ਗਿਆ।
ਸਰ ਦੇਖੋ, ਮਨੋਜ ਜੀ, ਪੰਜਾਬ ਸਰਕਾਰ ਕੇਜਰੀਵਾਲ ਸਾਹਿਬ ਜੀ ਦੀ ਰਹਿਨੁਮਾਈ ਹੇਠ ਤੇ ਭਗਵੰਤ ਮਾਨ ਜੀ ਸਾਡੇ ਸੀਐਮ ਸਾਹਿਬ ਦੀ ਅਗਵਾਈ ਹੇਠ ਜੋ ਪਟਿਆਲੇ ਦੇ ਵਿੱਚ ਇਸ ਸਮੇਂ ਕਾਰਜ ਚੱਲ ਰਹੇ ਨੇ, ਅਸੀਂ ਉਹ ਬੰਦਿਆਂ ਚੋਂ ਨਹੀਂ ਹੈਗੇ ਜਿਹੜੇ ਆਂਕੜੇ ਦੱਸਣਗੇ 1000 ਕਰੋੜ ਤੇ ਲਗਾਉਣਗੇ 100 ਕਰੋੜ।
ਮੋਤੀ ਬਾਗ ਸਾਹਿਬ।
ਅਸੀਂ ਕੋਈ ਆਂਕੜੇ ਨਹੀਂ ਦੱਸ ਰਹੇ। ਸਾਡਾ ਕੀਤਾ ਕੰਮ ਲੋਕਾਂ ਸਾਹਮਣੇ ਔਰ ਜੋ ਕੰਮ ਅੱਗੇ ਹੋਣੇ ਨੇ ਉਹ ਵੀ ਲੋਕਾਂ ਸਾਹਮਣੇ ਹੀ ਹੋਣਗੇ। ਕਾਲੀ ਮਾਤਾ ਮੰਦਿਰ ਜੀ ਦਾ ਇੰਨਾ ਵੱਡਾ ਪ੍ਰੋਜੈਕਟ ਕਨਸੀਵ ਕੀਤਾ ਗਿਆ, ਤੁਸੀਂ ਦੱਸੋ ਕਦੇ ਇਹ ਚੀਜ਼ਾਂ ਪਹਿਲਾਂ ਨਹੀਂ ਕਦੇ ਹੋਲੀਆਂ।
ਖੰਡਾ ਚੌਂਕ ਬਣਾਇਆ, ਹਰੀ ਸਿੰਘ ਨਲੂਆ ਚੌਂਕ ਬਣਿਆ ਸ਼ਹਿਰ 'ਚ, ਮਹਾਰਾਜਾ ਅਗਰਸੈਨ ਜੀ ਦੇ ਨਾਮ ਤੇ ਚੌਂਕ ਬਣਿਆ, ਕਦੇ ਪਹਿਲਾਂ ਨਹੀਂ ਬਣ ਗਏ ਜੀ ਇਹ। 14 ਮੁਹੱਲਾ ਕਲੀਨਿਕ ਅਸੀਂ ਬਣਾ ਦਿੱਤੇ। ਸ਼ਹਿਰ ਦੇ ਵਿੱਚ ਈ ਬੱਸ ਸਰਵਿਸ ਜਿਹੜੀ ਹੈ ਲਾਗੂ ਹੋਣ ਜਾ ਰਹੀ ਹੈ। ਸੜਕਾਂ ਦਾ ਜਾਲ ਤੁਹਾਡੇ ਸਾਹਮਣੇ, ਹਜੇ ਤਾਂ ਫਸਟ ਫੇਜ਼ ਹੋਇਆ ਸੜਕਾਂ ਦਾ, ਤੁਸੀਂ ਅੱਗੇ ਦੇਖਣਾ ਸਕੂਲ ਆਫ ਐਮੀਨੈਂਸ, ਨੌਕਰੀਆਂ ਸ਼ਹਿਰ ਦੇ ਵਿੱਚ ਕਿੰਨੀਆਂ ਮਿਲੀਆਂ। ਇਹ ਤਾਂ ਲਿਸਟ ਬਣ ਰਹੀ ਹੈ, ਹਜੇ ਤਾਂ ਨਿਰੰਤਰ ਚੱਲ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਔਰ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਵਾਉਂਦੇ ਹਾਂ ਕਿ ਇੱਕ ਔਰ ਇੱਕ 11 ਬਣ ਕੇ ਸਾਡਾ ਕਾਰਜ ਵੀ ਦੇਖੋ, ਇਹਨਾਂ ਨੂੰ ਬਣਿਆ ਵੀ 8 ਮਹੀਨੇ ਹੋਏ ਨੇ ਤੇ ਦੇਖੋ ਅੱਜ 8 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਿਹੜਾ ਹੈ ਸ਼ਹਿਰ ਦੀਆਂ ਸੜਕਾਂ ਦਾ ਵੀ ਅਸੀਂ ਰੰਗ ਰੇਖਾ ਬਦਲ ਰਹੇ ਹਾਂ, ਕਮਿਊਨਿਟੀ ਸੈਂਟਰਸ ਜਿਹੜੇ ਨੇ ਉਹ ਬਣ ਕੇ ਤਿਆਰ ਨੇ, ਲਾਇਬ੍ਰੇਰੀ ਬਣ ਕੇ ਤਿਆਰ ਹੈ ਔਰ ਅੱਗੇ ਵੀ ਹੋਰ ਬਹੁਤ ਪ੍ਰੋਜੈਕਟ ਹੋਣਗੇ। ਔਰ ਤੁਹਾਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਮੈਨੂੰ ਮਹਿਸੂਸ ਕਿ ਸੀਐਮ ਸਾਹਿਬ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਾਸਤੇ ਤੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਾਸਤੇ ਇਹਨਾਂ ਦੀ ਵਿਸਿਨਿਟੀ ਨੂੰ ਖੂਬਸੂਰਤ ਬਣਾਉਣ ਵਾਸਤੇ 50-50 ਲੱਖ ਰੁਪਇਆ ਵੀ ਦਿੱਤਾ, ਉਹ ਵੀ ਬਹੁਤ ਜਲਦ।
ਬੱਚਿਆਂ ਦੇ ਲਈ ਖੇਡਣ ਲਈ ਕੋਈ ਗਰਾਊਂਡਾਂ ਦੇ ਪ੍ਰਬੰਧ, ਗਰਾਊਂਡ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ ਵੀ
ਪਾਰਕਾਂ ਦੇ ਵਿੱਚ, ਆਪਣਾ ਨਾ ਸ਼ਹਿਰ ਹੈ, ਪਿੰਡਾਂ ਦੇ ਵਿੱਚ ਤਾਂ ਗਰਾਊਂਡਸ ਹੁੰਦੇ ਨੇ।
ਹੈਗੇ ਆ ਜੀ,
ਹਾਂ, ਉਹਨਾਂ ਦੇ ਵਿੱਚ ਅਸੀਂ ਜਿਹੜਾ ਹੈ ਵਾਲੀਬਾਲ, ਓਪਨ ਜਿਮਸ, ਸਵਿੰਗਸ, ਸਾਰਾ ਜਿਹੜਾ ਹੈ ਪ੍ਰਬੰਧ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਹੈ ਮੇਅਰ ਸਾਹਿਬ 2-3 ਮਹੀਨੇ ਦੇ ਵਿੱਚ ਵਿੱਚ ਉਹਦੀ ਵੀ ਕਾਇਆ ਕਲਪ ਹੋ ਜਾਣੀ
ਉਹਦੀ ਵੀ ਕਾਇਆ ਕਲਪ ਹੋਏਗੀ, ਉਹ ਵੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਜਲਦੀ ਜਲਦੀ ਤੋਂ ਜਲਦੀ ਰਿਜ਼ਲਟ।